ਹੁਣ ਤੁਸੀਂ ਦੱਸੋ ਜੀ ਵੀ ਮਾਸ ਖਾਣਾ ਸਹੀ ਹੈ ਜਾਂ ਗਲਤ?
ਹਾਂ, ਇਹਦਾ ਜਵਾਬ ਆਪਾਂ ਉਦਾਹਰਨ ਦੇ ਕੇ ਦੇਵਾਂਗੇ, ਸਮਝ ਆ ਜੇ ਜਿਹੜਾ। ਨਿਹੰਗ ਸਿੰਘ ਕਿਹਦੀ ਫੌਜ ਆ? ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ ਦੀ
ਨਿਹੰਗ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੀ ਕੀ ਆ?
ਆਪਾਂ ਫੌਜ ਹੀ ਕਹਿ ਦਿੰਦੇ ਆ।
ਫੌਜ।
ਹਾਂ, ਫੌ ਹੂੰ ਹੂੰ
ਫੌਜ ਕਲੀਅਰ ਆ ਤੁਸੀਂ? ਫੌਜ ਆ। ਮੈਂ ਵੀ ਕਹਿਣਾ ਮੈਂ ਫੌਜ ਆ। ਓਕੇ, ਇੱਕ ਪੰਜਾਬ ਪੁਲਿਸ ਆ, ਇੱਕ ਇੰਡੀਆ ਦੀ ਫੌਜ ਆ।
ਹੂੰ।
ਜੇ S H O on duty peg ਲਾ ਲਵੇ ਜਾਂ ਸ਼ਰਾਬ ਪੀ ਕੇ ਥਾਣੇ ਆ ਜੇ, ਡਿਸਮਿਸ ਕਰ ਦੇਣਗੇ ਉਹਨੂੰ, ਸਸਪੈਂਡ ਕਰ ਦਿੰਦੇ ਉਹਨੂੰ।
ਅੱਛਾ ਜੀ, ਮੈਨੂੰ ਤਾਂ ਲੱਗਦਾ ਪੀਂਦੇ ਹੀ ਰਹਿੰਦੇ ਆ ਡਿਊਟੀ
ਨਹੀਂ, ਪੀਂਦੇ ਰਹਿੰਦੇ ਆ, ਪੀਂਦੇ ਰਹਿੰਦੇ, ਕਾਨੂੰਨੀ ਕਾਰਵਾਈ ਦੱਸਦੇ ਆ। M L A M L A M P ਜਾਂ ਹੋਰ ਬੰਦੇ ਜਾ ਕੇ ਕਹਿੰਦੇ ਨੇ, ਆਹ ਦੇਖੋ ਜੀ ਔਨ ਡਿਊਟੀ ਸ਼ਰਾਬ ਪੀਤੀ ਹੋਈ ਹੈ ਨਾ ਉਹਨੇ, ਪੁਲਿਸ ਵਾਲੇ ਨੇ, ਡਿਊਟੀ ਤੋਂ ਡਿਸਮਿਸ ਕਰ ਦਿੰਦੇ ਰੂਲ ਮੁਤਾਬਕ।
ਜੇ ਹੋਵੇ। ਹਾਂ, ਹੂੰ, ਰੂਲ ਮੁਤਾਬਕ ਡਿਸਮਿਸ, ਰੂਲ ਮੁਤਾਬਕ। ਹਾਂ, ਹੂੰ,
ਚਲੋ ਇਸ ਗੱਲ ਨੂੰ ਵੀ ਛੱਡੋ, ਉਹਦਾ ਕੋਈ ਕਾਰਡ ਬਣਦਾ ਵੀ ਉਹ ਸ਼ਰਾਬ ਪੀ ਸਕਦਾ ਪੁਲਿਸ ਵਾਲਾ?
ਨਹੀਂ ਇੱਦਾਂ ਤਾਂ ਕੁਛ।
ਫੌਜੀਆਂ ਦਾ ਕਾਰਡ ਬਣਿਆ ਸੁਣਿਆ, ਸ਼ਰਾਬ ਮਿਲਦੀ ਉਹਦੇ ਤੇ।
ਹਾਂਜੀ ਹਾਂਜੀ।
ਦੋਵੇਂ ਬੰਦੇ ਸਰਕਾਰੀ ਦੀ ਨੌਕਰੀ ਕਰਦੇ ਆ, ਇੱਕ ਨਾਲ ਵਿਤਕਰਾ ਕਿਉਂ ਕਰ ਰਹੇ ਆ? ਲੇਹ ਲਦਾਖ ਉੱਠ ਜਾਓ,
ਹੂੰ,
ਔਨ ਡਿਊਟੀ ਪੈਗ ਨਹੀਂ ਪਹੁੰਚਦਾ ਰੰਬ
ਪਹੁੰਚਦਾ। ਹਾਂਜੀ ਹਾਂਜੀ, ਉਹ ਚਿੱਟੇ ਕੱਪਾਂ 'ਚ।
ਉਹ ਪਹੁੰਚਦਾ ਨਾ।
ਹੂੰ
ਐਸ ਐਚ ਓ ਨੂੰ ਮੁਣਚੀ ਪਾ ਕੇ ਨਹੀਂ ਦਿੰਦਾ ਪੈਗ ਔਨ ਡਿਊਟੀ ਕਾਹ ਤੋਂ? ਫੌਜ ਦੇ ਵਿੱਚ ਤੇ ਪੁਲਿਸ ਦੇ ਵਿੱਚ ਫਰਕ ਆ। ਨਿਹੰਗ ਸਿੰਘ ਸਾਰੀਆਂ ਹੀ ਜਥੇਬੰਦੀਆਂ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ। ਜਿਹੜੇ ਗ੍ਰੰਥੀ ਆ ਗਏ, ਗਿਆਨੀ ਗ੍ਰੰਥੀ ਸਿੰਘ ਆ ਗਏ, ਗਿਆਨੀ ਸਿੰਘ ਜੀ ਆ ਗਏ, ਸਾਧੂ ਸੰਤ ਆ ਗਏ, ਸਾਧੂ ਮਹਾਤਮਾ ਆ ਗਏ, ਉਹਨਾਂ ਨੂੰ ਅਸੀਂ ਪੁਲਿਸ ਦੇ ਨਾਲ ਤਾਂ ਨਹੀਂ ਰਲਾ ਸਕਦੇ। ਪੁਲਿਸ ਹੋਰ ਹਿਸਾਬ ਦੀ ਚੀਜ਼ ਆ। ਐਗਜ਼ਾਮਪਲ ਦੇ ਤੌਰ ਤੇ ਉਹਨਾਂ ਦਾ ਲੈਵਲ ਫੌਜ ਤੋਂ ਥੋੜ੍ਹਾ ਨੀਵਾਂ, ਕਿਉਂਕਿ ਜੇ ਲੈਵਲ ਬਰੋਬਰ ਆ ਤੇ ਫਿਰ ਗੁਰੂ ਤੇਗ ਬਹਾਦਰ ਜੀ ਸਮੁੰਦਰੀ ਜੀ ਨੂੰ ਇਹ ਕਹਿਣ ਦੀ ਲੋੜ ਨਹੀਂ ਸੀ ਵੀ ਸਾਨੂੰ ਦੁਸ਼ਟ ਦਮਨ ਨੂੰ ਪ੍ਰਗਟ ਕਰਨਾ ਪੈਣਾ ਵੀ ਸਾਡੀ ਰੱਖਿਆ ਉਹ ਕਰੂਗਾ। ਜੇ ਇੱਕ ਸਾਧੂ ਬਾਣੀ ਪੜ੍ਹ ਰਿਹਾ, ਉਹਦੇ ਤੇ ਕੋਈ ਵਾਰ ਕਰੂਗਾ ਤੇ ਉਹਨੇ ਨਹੀਂ ਉੱਠਣਾ, ਅਸੀਂ ਜਾ ਕੇ ਗਾਂਹ ਦਾ ਸਿਰ ਲਾਹੁਣ ਦੀ ਹਿੰਮਤ ਰੱਖਦੇ।
ਹੂੰ
ਤੇ ਸਾਡੇ ਕੋਲੇ ਇਹ ਧੁਰੋਂ ਲਾਇਸੈਂਸ ਆਏ ਵੇ ਆ। ਹੁਣ ਦੀ ਜਿਹੜੀ ਚੱਲ ਰਹੀ ਸਮੇਂ ਦੀ ਗੱਲ ਇਹ ਆ, ਮਰਿਆਦਾ ਅਨੁਸਾਰ ਹੁਣ ਇਹ ਸਵਾਦ ਲਈ ਵਰਤਿਆ ਜਾ ਰਿਹਾ। ਪਹਿਲਾਂ ਜੰਗਲਾਂ 'ਚ ਰਹਿਣਾ, ਜੰਗਾਂ ਯੁੱਧਾਂ ਦੇ ਵਿੱਚ ਰਹਿਣਾ, ਫੱਟ ਲੱਗਣੇ, ਉਦੋਂ ਫੀਮ ਵਰਤੀ ਜਾਂਦੀ ਸੀ, ਉਹ ਨਸ਼ੇ ਦੇ ਤੌਰ 'ਤੇ ਨਹੀਂ ਵਰਤੀ ਜਾਂਦੀ ਹੁੰਦੀ ਸੀ। ਹਾਂ, ਉਦੋਂ ਪੰਜ ਰਤਨੀ ਕਹਿ ਕੇ ਜਿਹਨੂੰ ਅੱਜ ਸ਼ਰਾਬ ਦਾ ਨਾਂ ਦਿੱਤਾ ਗਿਆ, ਅਲਕੋਹਲ ਆ ਇਹ ਇੱਕ, ਉਹ ਚੀਜ਼ਾਂ ਨੂੰ ਵਰਤਣਾ, ਕਿਉਂਕਿ ਉਦੋਂ ਇਹ ਥੋੜ੍ਹੀ ਹੁੰਦਾ ਸੀਗਾ ਵੀ ਜੇ ਕਿਸੇ ਸਿੰਘ ਦੀ ਚਮਕੌਰ ਦੀ ਗੜ੍ਹੀ 'ਚ ਲੱਤ ਵੱਢੀ ਗਈ ਤੇ ਉਹਨੂੰ ਪੀ ਜੀ ਆਈ ਲੈ ਚੱਲ ਗਏ।
ਹੂੰ
ਕੋਈ ਤਾਂ ਕੰਮ ਹੋਊਗਾ ਹੀ, ਕੁਛ ਤਾਂ ਹੋਊਗਾ ਹੀ ਇਹੋ ਜਿਹਾ ਜਿਹੜਾ ਉਹਨਾਂ ਨੂੰ ਰੋਕਦਾ ਹੋਊਗਾ।
ਹੂੰ ਹੂੰ
ਇਹ ਚੀਜ਼ਾਂ ਸੀ। ਹੁਣ ਮੈਂ ਮੈਂ ਵੀ ਇਹ ਗੱਲ ਆਪਦੇ ਮੂੰਹੋਂ ਆਖੀ ਹੋਈ ਆ ਦੋ ਸਾਲ ਪਹਿਲਾਂ ਵੀ ਆਪਾਂ ਉਹ ਮਰਿਆਦਾ, ਆਪਾਂ ਉਹ ਕਾਨੂੰਨ ਨੂੰ ਫੋਲੋ ਕਰਦੇ ਆ ਜਿਹਦੇ 'ਚ ਸਾਡਾ ਭਲਾ ਹੁੰਦਾ, ਅਸੀਂ ਉਹਨੂੰ ਛੱਡ ਦਿੰਦੇ ਜਿਹ 'ਚ ਸਾਡਾ ਨੁਕਸਾਨ। ਭਲਾ ਹੁਣ ਕਾਹਦੇ 'ਚ ਆ? ਭਲਾ ਗਰੀਬ ਕੁੜੀਆਂ ਦੇ ਵਿਆਹ ਕਰਾਉਣ 'ਚ ਆ ਸਾਧੂ ਸੰਤਾਂ ਦਾ, ਕਿਉਂਕਿ ਉਹਦੇ ਵਿੱਚ ਵਾਹ ਵਾਹ ਖੱਟੀ ਆ, ਉਹਦੇ ਵਿੱਚ ਪੈਸੇ ਇਕੱਠੇ ਹੁੰਦੇ ਆ ਤੇ ਗੱਡੀਆਂ ਆਉਂਦੀਆਂ, ਉਹ 'ਚ ਭਲਾ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਕੋਈ ਸਾਧੂ ਸੰਤ ਮੂਹਰੇ ਲੱਗ ਜੇ, ਉਹਦੇ 'ਚ ਨੁਕਸਾਨ ਆ ਵੀ ਡੇਰਾ ਵੀ ਸੀਲ ਹੁੰਦਾ ਤੇ ਜੇਲ੍ਹ ਜਾਣਾ ਪੈ ਸਕਦਾ, ਉਹ ਕਦੇ ਨਹੀਂ ਕਰਨਾ।
ਹੈ ਭਲਾ ਜ਼ਿਆਦੇ ਡੇਰੇ ਨੂੰ ਸੀਲ ਕਰਾਉਣ 'ਚ ਹੀ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਹੁਣ ਕੁਰਬਾਨੀ ਦਾ ਸਮਾਂ, ਕੁਰਬਾਨੀ ਦੇ ਦਿੱਤੀ ਜਾਵੇ। ਸਮਝੇ ਤੁਸੀਂ? ਵੀ ਹਾਂ ਖਾਣਾ ਚਾਹੀਦਾ ਪਰ ਸਮੇਂ ਅਨੁਸਾਰ,
ਬਈ ਪਰਿਸਥਿਤੀ ਕੀ ਆ, ਬਈ ਬਈ ਸਵਾਦ ਲਈ ਨਹੀਂ ਮਸਾਲੇ ਜ਼ਿਆਦਾ ਉਹ ਨਹੀਂ ਵੀ ਪਿੱਛੋਂ ਆ।
ਪਰਿਸਥਿਤੀ ਹਾਲਾਤ ਕੀ ਆ, ਹਾਲਾਤ ਉਹ ਨਹੀਂ ਕਹਿੰਦੇ, ਕਹਿੰਦੇ ਵੀ ਕਹਿੰਦੇ ਵੀ ਤੂੰ ਬਾਣੀ ਪੜ੍ਹਨੀ ਆ, ਕਹਿੰਦੇ ਹਜੇ ਟਾਈਮ ਨਹੀਂ ਹੋਇਆ, ਕਹਿੰਦੇ ਤੈਨੂੰ ਟਾਈਮ ਨਹੀਂ ਹੋਇਆ, ਭੁੱਖ ਨਹੀਂ ਲੱਗੀ।
ਹੂੰ
ਕਹਿੰਦੇ ਜਿਹਨੂੰ ਭੁੱਖ ਲੱਗੀ ਹੋਵੇ ਉਹ ਨਹੀਂ ਵੇਂਹਦਾ ਕੱਚੀ ਪੱਕੀ, ਉਹਨੇ ਕਹਿਣਾ ਖਾ ਲਾ ਭੁੱਖ ਨੂੰ ਮੇਟ।
ਹੂੰ ਹੂੰ
ਸਮਝ ਗਏ? ਇਹ ਜਿਹੜਾ ਸਮਾਂ ਹੈਗਾ ਨਾ, ਉਦੋਂ ਇਹ ਥੋੜ੍ਹੀ ਹੈਗਾ ਜਿਵੇਂ ਅੱਜ। ਹੁਣ ਮੈਂ ਤੁਹਾਨੂੰ ਦੱਸਦਾ, ਨਿਹੰਗ ਸਿੰਘ ਡਲੇ ਛਕ ਸਕਦੇ ਆ, ਮਰਿਆਦਾ ਅਨੁਸਾਰ ਚਾਹੀਦੇ ਆ, ਉਹਨਾਂ ਦੇ ਸਰੀਰ ਉੱਦਾਂ ਦੇ, ਉਹਨਾਂ ਨੇ ਮੀਂਹ ਕਣੀ ਹਨੇਰੀਆਂ ਧੁੱਪਾਂ ਦੇ ਵਿੱਚ ਦਿਨ ਕੱਟਣੇ, ਘੋੜਿਆਂ ਨਾਲ ਰਹਿਣਾ। ਅਸੀਂ ਸ ਫੌਜ ਦਾ ਬਹੁਤ ਸਤਿਕਾਰ ਕਰਦੇ ਨਿਹੰਗਾਂ ਸਿੰਘਾਂ ਦਾ। ਅਤੇ ਜੇ ਆਪਾਂ ਇਹ ਕਹਿ ਦਈਏ ਵੀ ਉਹ ਕੇ ਐਫ ਸੀ ਜਾ ਕੇ ਬਹਿ ਕੇ ਛਕ ਲੈਣ, ਉਹ ਵੀ ਮਾੜਾ। ਜਿਵੇਂ ਵਿੱਕੀ ਥੋਮਸ ਦੇ ਕੇਸ ਦੀ ਆਪਾਂ ਗੱਲ ਕਰਦੇ, ਠੀਕ ਆ ਜਥੇਦਾਰ ਉਹਦੇ ਜਵਾਬ ਦੇਣ, ਪਰ ਵਿੱਕੀ ਥੋਮਸ ਨੂੰ ਥ ਸਮਝਾਉਣਾ ਤਾਂ ਸਗੋਂ ਹੀ ਸੀ ਸਾਰਿਆਂ ਨੇ ਵੀ ਵਿੱਕੀ ਥੋਮਸ ਹਾਂ ਵੀ ਜੇ ਤੂੰ ਛਕਣਾ ਚਾਹੁੰਦਾ ਉਹਦੀ ਮਰਿਆਦਾ ਇਹ ਆ ਵੀ ਉੱਥੇ ਜਾ, ਉੱਥੇ ਅਰਦਾਸ ਬੇਨਤੀ ਕਰ, ਆਪਦੀ ਜਿਹੜੀ ਬਾਣੀ ਪੜ੍ਹਨ ਵਾਲੀ ਉਹ ਪੜ੍ਹੋ, ਅਤੇ ਜੇ ਤੇਰਾ ਉੱਥੇ ਦਲ ਪੰਥ ਦੇ ਵਿੱਚ ਰਹਿ, ਘੋੜਿਆਂ ਦੀ ਲਿੱਦ ਚੱਕ, ਘੋੜਿਆਂ 'ਤੇ ਖਰਖਰਾ ਮਾਰ, ਉੱਥੇ ਜੋ ਮਰਜ਼ੀ ਛਕੀ ਚੱਲ।
ਹੂੰ ਹੂੰ
ਜੇ ਤੁਸੀਂ, ਮੈਂ ਉਹੀ ਐਗਜ਼ਾਮਪਲ ਆ ਗਈ, ਜੇ ਤੁਸੀਂ ਵਿਆਹ ਕਰਾ ਕੇ ਬੱਚੇ ਜੰਮਦੇ ਆ ਅਤੇ ਸੱਭਿਆਚਾਰ ਆ, ਅਤੇ ਜੇ ਬਿਨਾਂ ਵਿਆਹ ਤੋਂ ਬੱਚੇ ਜੰਮਦੇ ਆ ਅਤੇ ਛਿਆਹਠ ਛਿਹੱਤਰ ਲੱਗਦੀ ਆ, ਕਿਰਿਆ ਇੱਕ ਹੀ ਆ, ਬੰਦੇ ਵੀ ਉਹੀ ਆ, ਅਤੇ ਉਹਨਾਂ ਦੇ ਜਿਹੜੇ ਹੈਗੇ ਹਾਲਾਤ ਬਦਲ ਜਾਂਦੇ ਆ।
ਹੂੰ ਤੁਸੀਂ ਬੜੇ ਸਹੀ ਤਰੀਕੇ ਨਾਲ ਸਮਝਾਉਂਦੇ ਹੋ ਗੱਲ ਯਾਰ, ਬੜੇ।
ਅਤੇ ਬਸ ਇਸ ਕਰਕੇ ਇਹਨਾਂ ਚੀਜ਼ਾਂ ਦਾ ਫਰਕ ਪੈਂਦਾ।
ਹੂੰ ਹੂੰ ਵੀ ਤੁਸੀਂ ਬਹੁਤ ਇੱਦਾਂ ਦੀਆਂ ਵੀਡੀਓ ਦੇਖੀਆਂ ਵੀ ਮਾਸ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ ਸਿੰਘਾਂ ਨੂੰ, ਬਹੁਤ ਪਈਆਂ ਨੈੱਟ 'ਤੇ, ਪਰ ਜਿਹੜੇ ਤੁਸੀਂ ਬੜੇ ਸਰਲ ਤਰੀਕੇ ਨਾਲ ਨਾ ਗੱਲ ਖਾਨੇ ਪਾਈ ਆ, ਬਹੁਤ ਵਧੀਆ ਲੱਗੀ। ਤਾਂ ਵੀ ਲੋਕਾਂ ਦਾ ਬਹੁਤ ਇਹ ਸਵਾਲ ਹੁੰਦਾ ਸੀਗਾ ਇਹ ਚੀਜ਼ਾਂ ਲੈ ਕੇ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਗਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ Facebook ਨੂੰ ਚੈਨਲ ਨੂੰ ਵੀ ਫੋਲੋ ਕਰ ਲਓ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ। ਨਾਲੇ ਇਹ ਸਿਰਫ ਹਾਈਲਾਈਟ ਸੀ, ਛੋਟਾ ਪਾਰਟ ਸੀ। ਅਗਰ ਇਹਦਾ ਤੁਸੀਂ ਫੁੱਲ ਵਰਜ਼ਨ ਦੇਖਣਾ ਵੀਡੀਓ ਦਾ ਤਾਂ YouTube ਤੇ ਅਮਨ ਔਜਲਾ ਚੈਨਲ ਤੇ ਇਹਦਾ ਪੋਡਕਾਸਟ ਦਾ ਫੁੱਲ ਵੀਡੀਓ ਆ, ਪੂਰੀ ਇੱਕ ਘੰਟੇ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਬਾਕੀ ਅਗਰ ਤੁਸੀਂ ਵੀਡੀਓ ਨਹੀਂ ਦੇਖਣੀ, ਸਿਰਫ ਆਡੀਓ ਸੁਣਨਾ ਵਾ ਤਾਂ listen it on Spotify. Spotify ਤੇ ਦੀ Aman Aujla show podcast search ਕਰਨਾ, ਉੱਥੇ ਵੀ ਮਿਲ ਜੂਗਾ। ਸਤਿ ਸ਼੍ਰੀ ਅਕਾਲ ਜੀ।